ਸਾਡੀ ਖਾਤਰ ਆਪਣੀ ਜਾਨ ਦੀ ਬਾਜ਼ੀ ਲਾਉਣ ਵਾਲਿਆਂ ਲਈ ਜਾਣੇ ਅਣਜਾਣੇ ਵਿੱਚ ਕਿਤੇ ਅਸੀਂ ਉਹਨਾਂ ਦੀ ਮੌਤ ਦਾ ਸੌਦਾ ਤਾਂ ਨਹੀਂ ਕਰ ਰਹੇ? ਰਾਮ ਰਾਮ, ਸਤਿ ਸ਼੍ਰੀ ਅਕਾਲ ਨੇਕਦਿਲ ਪੰਜਾਬੀਓ, ਮੈਂ ਹਾਂ ਤੁਹਾਡਾ ਆਪਣਾ Sapta Sindhu Wala। ਪਾਕਿਸਤਾਨ ਤੋਂ ਲੈ ਕੇ ਨੇਪਾਲ, ਕਨੇਡਾ ਤੇ ਬ੍ਰਿਟੇਨ ਤੱਕ ਪਿਛਲੇ ਕੁਝ ਮਹੀਨਿਆਂ ਤੋਂ ਅਣਪਛਾਤੇ ਬੰਦੂਕਧਾਰੀਆਂ ਦਾ ਖੌਫ ਪੈਦਾ ਹੋਇਆ। ਕਈ ਸਾਰੀਆਂ ਦੇਸ਼ ਵਿਰੋਧੀ ਤਾਕਤਾਂ ਇਹਨਾਂ ਬੰਦੂਕਧਾਰੀਆਂ ਦਾ ਸ਼ਿਕਾਰ ਬਣ ਚੁੱਕੀਆਂ। ਕੌਣ ਮਾਰ ਰਿਹਾ, ਇਹ ਤੁਹਾਡੇ ਨਾਲ ਨਾਲ ਪੂਰੀ ਦੁਨੀਆ ਜਾਣਦੀ। ਇਹ ਅਣਪਛਾਤੇ ਬੰਦੂਕਧਾਰੀ ਜੋ ਵੀ ਹੋਣ, ਹਰ ਭਾਰਤੀ ਉਹਨਾਂ ਦੀ ਸੁਰੱਖਿਆ ਲਈ ਅਰਦਾਸ ਕਰਦਾ ਹੈ ਅਤੇ ਭਾਰਤੀ ਸਮਾਜ ਸਦਾ ਹੀ ਉਹਨਾਂ ਦਾ ਰਿਣੀ ਰਹੇਗਾ। ਪਰ ਕੀ ਤੁਸੀਂ ਜਾਣਦੇ ਹੋ, ਇਹਨਾਂ ਬੰਦੂਕਧਾਰੀਆਂ ਦਾ ਜੀਵਨ ਤੁਹਾਡੇ ਤੇ ਹੀ ਨਿਰਭਰ ਕਰਦਾ ਹੈ। ਜਿਸ ਦਿਨ ਕਾਂਗਰਸ ਜਾਂ ਉਸਦੀ ਵਿਚਾਰਧਾਰਾ ਦੀ ਪਾਰਟੀ ਕੋਈ ਵੀ ਸੱਤਾ ਵਿੱਚ ਆਈ ਤਾਂ ਪਾਕਿਸਤਾਨ ਨੂੰ ਇਹਨਾਂ ਬੰਦੂਕਧਾਰੀਆਂ ਦੀ ਪੂਰੀ ਜਾਣਕਾਰੀ ਮਿਲ ਜਾਣੀ, ਪੂਰੀ ਸੂਚੀ ਮਿਲ ਜਾਣੀ ਹੈ ਕਿ ਉਹ ਕੌਣ ਨੇ ਅਤੇ ਕਿੱਥੇ ਰਹਿੰਦੇ ਨੇ। ਫਿਰ ਇਹ ਸਾਰੇ ਲੋਕ ਠੀਕ ਉਸੇ ਹੀ ਤਰ੍ਹਾਂ ਮਾਰ ਦਿੱਤੇ ਜਾਣਗੇ ਜਿੱਦਾਂ ਅਤੀਤ ਵਿੱਚ ਕਈ ਵਾਰ ਮਾਰ ਦਿੱਤੇ ਜਾਂਦੇ ਰਹੇ। ਭਾਰਤ ਦੀ ਖੂਫੀਆ ਏਜੰਸੀ RAW ਦੇ ਅਧਿਕਾਰੀ ਰਹੇ ਸ਼੍ਰੀ RK Yadav ਆਪਣੀ ਪੁਸਤਕ ਮਿਸ਼ਨ RNAW ਵਿੱਚ ਦੱਸਦੇ ਹਨ ਕਿ ਹਾਮਿਦ ਅੰਸਾਰੀ ਸਾਲ 1992 ਦੇ ਦੌਰਾਨ ਈਰਾਨ ਵਿੱਚ ਭਾਰਤ ਦੇ ਰਾਜਦੂਤ ਰਹੇ ਸਨ। ਉੱਥੇ ਕੰਮ ਕਰ ਰਹੇ ਭਾਰਤੀ ਜਾਸੂਸ ਅਤੇ ਉਹਨਾਂ ਦੇ ਸੂਤਰਾਂ ਉੱਤੇ ਸੰਕਟ ਖੜ੍ਹਾ ਹੋ ਗਿਆ ਸੀ। ਕਈਆਂ ਨੂੰ ਅਗਵਾ ਕਰਕੇ ਯਾਤਨਾਵਾਂ ਦਿੱਤੀਆਂ ਗਈਆਂ ਅਤੇ ਕਈਆਂ ਦੀ ਹੱਤਿਆ ਤੱਕ ਕਰ ਦਿੱਤੀ ਗਈ। ਤੁਹਾਨੂੰ ਪਤਾ ਹੋਣਾ ਇਸ ਗੱਲ ਦਾ, ਭਾਰਤੀ ਏਜੰਸੀ ਪਾਕਿਸਤਾਨ ਤੇ ਨਜ਼ਰ ਰੱਖਣ ਲਈ ਈਰਾਨ ਦੇ ਵਿੱਚ ਐਕਟਿਵ ਰਹਿੰਦੀ ਹੈ। ਦਾਅਵਾ ਕੀਤਾ ਜਾਂਦਾ ਕਿ ਹਾਮਿਦ ਅੰਸਾਰੀ ਈਰਾਨ ਵਿੱਚ ਰਾਜਦੂਤ ਰਹਿੰਦੇ ਹੋਏ ਪੂਰੇ ਨੈਟਵਰਕ ਨੂੰ, ਏਜੰਸੀਆਂ ਦੇ ਪੂਰੇ ਨੈਟਵਰਕ ਨੂੰ ਤਹਿਸ ਨਹਿਸ ਕਰਤਾ ਸੀ।
ਇਹ ਉਹੀ ਹਾਮਿਦ ਅੰਸਾਰੀ ਨੇ ਜਿਹੜੇ ਭਾਰਤ ਵਿੱਚ ਬਤੌਰ ਉਪ ਰਾਸ਼ਟਰਪਤੀ ਰਹੇ ਸਨ। ਸਾਲ 1997 ਕਾਂਗਰਸ ਦੇ ਸਮਰਥਨ ਨਾਲ ਇੰਦਰ ਗੁਜਰਾਲ ਭਾਰਤ ਦੇ ਪ੍ਰਧਾਨ ਮੰਤਰੀ ਬਣਦੇ। ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਦਿਆਂ ਹੀ ਉਹਨਾਂ ਨੇ ਭਾਰਤ ਦੀ ਪਿੱਠ ਵਿੱਚ ਛੁਰਾ ਮਾਰਿਆ। ਉਹਨਾਂ ਨੇ ਪਾਕਿਸਤਾਨ ਦੇ ਬਲੋਚਿਸਤਾਨ ਅਤੇ ਸਿੰਧ ਦੇ ਏਰੀਏ ਦੇ ਵਿੱਚ ਜਿੰਨੇ ਵੀ ਰਾਅ ਦੇ ਐਕਟਿਵ ਮੈਂਬਰ, ਉਹਨਾਂ ਦੀ ਸਾਰੀ ਸੂਚੀ ISI ਦੇ ਵੱਡੇ ਅਧਿਕਾਰੀਆਂ ਨੂੰ ਸੌਂਪ ਦਿੱਤੀ ਗਈ। ਦੱਸਿਆ ਜਾਂਦਾ ਵੀ ਉਹ ਸੂਤਰ ਅਤੇ ਜਸੂਸ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਹੀ ਮਾਰ ਮੁਕਾਤੇ ਸੀ ਪਾਕਿਸਤਾਨ ਨੇ। ਉਸ ਤੋਂ ਬਾਅਦ IB ਨੂੰ ਹੁਕਮ ਜਾਰੀ ਹੁੰਦੇ, ਇੰਟੈਲੀਜੈਂਸ ਬਿਊਰੋ ਨੂੰ ਹੁਕਮ ਜਾਰੀ ਹੁੰਦੇ ਕਿ ਦਿੱਲੀ ਵਿਖੇ ਪਾਕਿਸਤਾਨ ਦੂਤਾਵਾਸ ਉੱਤੇ ਨਜ਼ਰ ਰੱਖਣਾ ਬੰਦ ਕਰ ਦਿਓ। IB ਨੂੰ ਹੁਕਮ ਜਾਰੀ ਹੋਏ। ਇੰਦਰ ਗੁਜਰਾਲ ਨੇ ਇਹ ਕੋਈ ਗੱਦਾਰੀ ਕੋਈ ਚੋਰੀ ਛਿਪੇ ਢੰਗ ਨਾਲ ਨਹੀਂ ਕੀਤੀ, ਮਤਲਬ ਹੁੰਦਾ ਨਾ ਵੀ ਚੋਰੀ ਛਿਪੇ ਨਾਲ ਉਹਨੇ ਕੋਈ ਗੱਦਾਰੀ ਨਹੀਂ ਕੀਤੀ, ਬਲਕਿ ਉਹਨੇ ਗੁਜਰਾਲ ਡਾਕਟਰੇਨ ਬਣਾਇਆ। ਗੁਜਰਾਲ ਡਾਕਟਰੇਨ ਬਣਾਉਣ ਤੋਂ ਬਾਅਦ ਡੰਕੇ ਦੀ ਚੋਟ ਉੱਤੇ ਗੱਦਾਰੀ ਕੀਤੀ। ਜੇ ਤੁਹਾਨੂੰ ਕੋਈ ਸ਼ੱਕ ਆ ਨਾ, ਤੇ NK Sood ਜੀ ਨੇ, ਸਾਬਕਾ ਰਾਅ ਅਧਿਕਾਰੀ, ਉਹਨਾਂ ਦੀ ਇੰਟਰਵਿਊ ਪਈਆਂ ਨੇ YouTube ਦੇ ਉੱਤੇ, ਉਹ ਜਾ ਕੇ ਤੁਸੀਂ ਦੇਖ ਸਕਦੇ ਹੋ। ਸਾਲ 2004 ਵਿੱਚ ਸੋਨੀਆ ਗਾਂਧੀ ਅਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਰਾਅ ਤੇ IB ਦਾ ਮਨੋਬਲ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ। ਪਾਕਿਸਤਾਨ ਵਿੱਚ ਭਾਰਤੀ ਖੂਫੀਆ ਨੈਟਵਰਕ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ। ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੰਦ ISI ਦੇ ਏਜੰਟਾਂ ਨੂੰ ਸਦਭਾਵਨਾ ਦੇ ਨਾਮ ਉੱਤੇ ਛੱਡਿਆ ਜਾਣ ਲੱਗਿਆ। 26/11 ਦੇ ਹਮਲੇ ਤੋਂ ਬਾਅਦ, ਮੁੰਬਈ ਹਮਲੇ ਤੋਂ ਬਾਅਦ ਸਾਲ 2010 ਵਿੱਚ 25 ਪਾਕਿਸਤਾਨੀ ਅੱਤਵਾਦੀ ਅਤੇ ISI ਦੇ ਏਜੰਟਾਂ ਨੂੰ ਗੁੱਡਵਿਲ ਮਿਸ਼ਨ ਦੇ ਨਾਮ ਉੱਤੇ ਹੀ ਛੱਡ ਦਿੱਤਾ ਗਿਆ।
ਇਹਨਾਂ ਵਿੱਚ ਇੱਕ ਸ਼ਾਹਿਦ ਲਤੀਫ ਨਾਂ ਦਾ ਅੱਤਵਾਦੀ ਵੀ ਸੀ, ਜਿਸ ਨੇ ਬਾਅਦ ਵਿੱਚ ਪਠਾਨਕੋਟ ਏਅਰਬੇਸ ਉੱਤੇ ਹਮਲਾ ਕੀਤਾ। ਭਾਰਤ ਦੇ ਪ੍ਰਧਾਨ ਮੰਤਰੀ ਅਤੇ ਰਾਜਨੀਤਿਕ ਦਲਾਂ ਵੱਲੋਂ ਦੇਸ਼ ਨਾਲ ਕੀਤੀ ਹੋਈ ਗੱਦਾਰੀ ਦੀ ਇੱਕ ਇਹ ਉਦਾਹਰਣ ਕੋਈ ਬਹੁਤੀ ਪੁਰਾਣੀ ਉਦਾਹਰਣ ਨਹੀਂ ਹੈ ਜਾਂ ਕੋਈ ਇਹ ਕੋਈ ਸੁਣੀ ਸੁਣਾਈ ਗੱਲਾਂ ਨਹੀਂ ਨੇ। ਇਸ ਨਾਲ ਜੁੜੇ ਹੋਏ ਸਾਰੇ ਤੱਥ ਜਨਤਕ ਤੌਰ ਦੇ ਉੱਤੇ ਉਪਲਬਧ ਨੇ। ਤੁਸੀਂ ਚਾਹੇ ਇਸ ਦੀ ਖੁਦ ਜਾ ਕੇ ਜਾਂਚ ਕਰ ਲਵੋ। ਹਜ਼ਾਰਾਂ ਸਾਲਾਂ ਪੁਰਾਣੀ ਸੱਭਿਅਤਾ ਦੇ ਰੂਪ ਵਿੱਚ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਸਾਡਾ ਖਰਾਬ ਇਤਿਹਾਸ ਬੋਧ ਅਤੇ ਸ਼ਤਰੂ ਬੋਧ ਹੈ। ਅਸੀਂ ਆਪਣੇ ਇਤਿਹਾਸ ਤੋਂ ਕੋਈ ਸਬਕ ਨਹੀਂ ਲੈਂਦੇ। ਅਸੀਂ ਨਿੱਜੀ ਸਵਾਰਥਾਂ ਕਰਕੇ ਅਸੀਂ ਦੁਸ਼ਮਣ ਦੇ ਬਹਿਕਾਵੇ ਦੇ ਵਿੱਚ ਆ ਜਾਂਦੇ ਹਾਂ। ਲੋਕਤੰਤਰ ਵਿੱਚ ਸਾਡਾ ਅਧਿਕਾਰ ਹੈ ਕਿ ਅਸੀਂ ਕਿਸ ਨੂੰ ਵੋਟ ਦੇਈਏ ਜਾਂ ਨਾ ਦੇਈਏ, ਪਰ ਇਹ ਯਾਦ ਰੱਖਿਓ ਕਿ ਤੁਹਾਡੀ ਵੋਟ ਉੱਤੇ ਉਹਨਾਂ ਲੋਕਾਂ ਦਾ ਵੀ ਜੀਵਨ ਨਿਰਭਰ ਕਰਦਾ ਜੋ ਬਿਨਾਂ ਕਿਸੇ ਪਹਿਚਾਣ, ਬਿਨਾਂ ਕਿਸੇ ਕ੍ਰੈਡਿਟ, ਆਪਣੇ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਤੁਹਾਡੀ ਰੱਖਿਆ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।